ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ JK dairy farm Jamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਇੱਕ ਤੁਹਾਨੂੰ ਬਹੁਤ ਸੋਹਣੀ ਮੱਝ ਦਿਖਾਉਣੀ ਹੈ, ਜਿਹੜੀ ਸਾਹਮਣੇ ਤੁਸੀਂ ਫਰੇਮ ਦੇ ਵਿੱਚ ਦੇਖ ਰਹੇ ਆ, ਪਿਓਰ ਮੁਰ੍ਹਾ। ਇਹ ਵੀਡੀਓ ਪਿੰਡ ਜੰਮੂਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆ ਰਹੇ ਹਾਂ। ਠੰਡੀ ਸੀਲ ਮੱਝ ਹੈ, ਤੁਸੀਂ ਦੇਖ ਹੀ ਸਕਦੇ ਹੋ, ਬਾਈ ਸੰਗਲ ਫੜ ਕੇ ਖੜਾ ਹੈ, ਬਿਲਕੁਲ ਵੀ ਘਬਰਾਹਟ ਹੈ ਨਹੀਂ ਮੱਝ ਦੇ ਵਿੱਚ। ਥੋੜਾ ਥਾਂ ਇੱਥੇ ਭੀੜਾ ਹੈ ਤੇ ਇੱਧਰ ਤੋਰੀ ਲੈ ਜਾਵੇ, ਤੋਰ ਲਾ। ਪੂਛ ਵੀ ਥੋੜੀ ਜਿਹੀ ਚਿੱਟੀ ਆ ਨਾ।
ਹਾਂ, ਮਾੜੇ ਜਿਹੇ ਚਾਰ
ਬਸ ਠੀਕ ਹੈ, ਅੱਡ ਤਾਂ ਦਿਸ ਗਿਆ ਹੋਊ। ਇੱਧਰ ਛਾਂ, ਇੱਧਰ ਜੀ ਲਿਆ ਛਾਵੇਂ ਜੀ ਥੋੜਾ ਜਿਹਾ, ਕਈ ਵਾਰ ਧੁੱਪ ਪੈ ਜਾਂਦੀ।
ਪਰਾਂ ਨੂੰ ਲੈ ਜਾ, ਪਰਾਂ ਨੂੰ ਲੈ ਜਾ, ਪਰਾਂ ਨੂੰ ਉਧਰ।
ਆਇਆ ਬੁਰਜੀ ਦੇ ਉੱਤੋਂ ਦੀ ਗੇੜਾ ਦਵਾ ਲਾ, ਹੌਲੀ ਹੌਲੀ।
ਹੌਲੀ ਹੌਲੀ ਹੌਲੀ, ਪਰਾਂ ਨੂੰ ਲੈ ਜਾ, ਉੱਤੋਂ ਦੀ ਲਿਆ।
ਥਣ ਬਹੁਤ ਸੋਹਣੇ ਆ ਨਾ, ਥਣਾਂ 'ਚ ਵਿਰਲ ਵੀ ਚੰਗੀ ਆ ਤੇ ਅੱਗੋਂ ਪਤਲੇ ਆ, ਮੁੱਢ 'ਚ ਮੋਟੇ ਥਣ। ਮੋੜ ਲਾ, ਮੋੜ ਲਾ ਬਈ, ਮੋੜ ਲਾ ਬਸ, ਮੋੜ ਲਾ।
ਹੌਲੀ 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 ਨੇੜੇ ਹੌਲੀ, ਖੜ ਜਾ, ਉਹ ਤਾਂ ਹਵਾ ਲੱਗੀ।
ਹੌਲੀ। ਨਹੀਂ, ਚੰਗਾ ਬਣਾਇਆ ਅੱਡ ਤਾਂ ਹੁਣ ਤਾਂ। ਬਾਕੀ ਵੀ ਜਾਨਵਰ ਬਾਈ ਕੋਲ ਬਹੁਤ ਚੰਗੇ ਆ, ਨੀਲੀ ਰਾਵੀ ਹੈ। ਅੱਜ ਸਾਰੇ ਪਸ਼ੂਆਂ ਦੀ ਜਾਣਕਾਰੀ ਲਵਾਂਗੇ ਆਪਾਂ। ਅੱਛਾ, ਪਹਿਲਾਂ ਜਿਹੜੀ ਆਪਾਂ ਵੇਚਣੀ ਹੈ ਮੱਝ ਮੁਰ੍ਹਾ, ਉਹ ਤੋਂ ਪਹਿਲਾਂ ਇਹ ਨੀਲੀ ਰਾਵੀ ਬਾਰੇ ਦੱਸੋ। ਇੱਧਰ ਨਾਲ ਹੋ ਜਾਓ, ਨਾਲ ਹੋ ਜਾਓ ਇਹਦੇ ਮੱਝ ਦੇ।
ਇਹ ਨੀਲੀ ਰਾਵੀ ਬਾਈ ਜੀ ਆਪਾਂ ਨਾਭੇ ਤੋਂ ਲਿਆਂਦੀ ਸੀ, ਇਹਦੀ ਮਾਂ ਸੀਗੀ।
ਠੀਕ ਹੈ ਜੀ।
ਇਹ ਸੂਣ ਵਾਲੀ ਸੀ, 5 ਕੁ ਦਿਨਾਂ ਦੀ ਸੂਣ ਵਾਲੀ ਸੀ, ਤਿਲ ਸੀਗੀ, ਉਹ ਕੱਟ ਲੱਗਿਆ ਸੀ ਉਹਦੇ, ਤੇ 5 ਕੁ ਦਿਨਾਂ ਬਾਅਦ ਆਪਣੇ ਕੋਲੇ ਆ ਕੇ ਸੂਪੀ ਸੀ, ਇਹ ਕੱਟੀ ਦਿੱਤੀ ਸੀਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਉਹਦੇ ਥੱਲੇ ਤਿਲ ਥੱਲੇ ਹੀ ਸੀਗਾ, 14 ਕੁ ਲੀਟਰ ਦੁੱਧ ਸੀਗਾ ਦਿੰਦੀ।
ਤਿਲ ਥੱਲੇ।
ਹਾਂ, ਤਿਲ ਥੱਲੇ ਹੀ। ਉਸ ਤੋਂ ਬਾਅਦ ਆਪਾਂ ਉਹ ਮੇਟ ਨਹੀਂ ਕਰਾਈ ਤੇ ਉਹ ਦੇਤੀ ਸੀ।
ਠੀਕ ਹੈ, ਠੀਕ।
ਤੇ ਇਹ ਉਹਦੀ ਆ ਜੀ ਕੱਟੀ। ਇਹਦੇ ਥੱਲੇ ਵੀ ਦੂਜੇ ਸੂਏ 16 ਲੀਟਰ ਦਿੱਤਾ, ਪਹਿਲੇ ਸੂਏ ਸੀਗਾ 12-13 ਲੀਟਰ ਪਹਿਲੇ ਸੂਏ ਸੀਗਾ, ਤੇ ਹੁਣ ਤੀਜੇ ਸੂਏ ਸੂਣ ਵਾਲੀ ਹੈ।
ਠੀਕ ਹੈ। ਉਹ ਜਿਹੜੀ ਆ ਪਰਾਂ ਜਿਹੜੀਆਂ ਝੋਟੀਆਂ, ਇਹ ਵੀ ਇਸੇ ਦੀਆਂ?
ਹਾਂਜੀ, ਆ ਪਹਿਲੀ ਵਾਲੀ ਜਿਹੜੀ ਉਹ ਕੱਟੀ ਹੈ ਜੀ, ਉਹ ਇਹਦੀ ਪਹਿਲੇ ਸੂਏ ਦੀ ਹੈ, 252 ਨੰਬਰ ਦੀ ਹੈ ਜੀ।
ਆਹ ਵਾਲੀ।
ਹਾਂਜੀ, ਤੇ ਉਸ ਤੋਂ ਬਾਅਦ ਜੀ ਆ ਪ੍ਰਾਈਵੇਟ ਸਾਹਣ ਦੀ ਆ ਗਈ, ਗੁਰਜੀਤ ਤੂਤਾਂ ਵਾਲੇ ਦੀ।
ਅੱਛਾ, ਤੂਤਾਂ ਵਾਲੇ ਦੀ ਹੈ ਇਹ।
ਹਾਂਜੀ, ਆਹਾ ਇਹਦੀ ਕੱਟੀ ਹੈ ਜਿਹੜੀ ਆਪਾਂ ਸੇਲ ਕਰਨੀ ਹੈ ਜੀ, ਪਹਿਲੇ ਪਹਿਲੇ ਸੂਏ ਦੀ।
ਠੀਕ। ਅੱਛਾ, ਇਹ ਉਹਦੀ ਹੈ।
ਹਾਂਜੀ, ਇਹ ਦੂਜੇ ਸੂਏ ਹੁਣ ਸੂਣੀ ਹੈ ਜੀ।
ਹੁਣ ਦੂਜੇ ਸੂਏ ਆ ਇਹ। ਦੋਸਤੋ, ਆ ਪਹਿਲੇ ਸੂਏ ਦੀ ਕੱਟੀ ਆ ਜਿਹੜੀ ਮੱਝ ਆਪਾਂ ਸੇਲ ਕਰਨੀ ਬਾਈ ਨੇ, ਤੇ ਹੁਣ ਦੂਜੇ ਸੂਏ ਨੇ ਸੂਣਾ ਹੈ। ਇਧਰੋਂ ਵੀ ਥਣ ਦੇਖ ਲਓ, ਇਸ ਪਾਸਿਓਂ ਵੀ ਵਿਰਲ ਵੁਰਲ ਚੰਗੀ ਆ, ਥਣ ਵੈਸੇ ਵੀ ਸੋਹਣੇ ਆ ਫਲੀਆਂ ਵਰਗੇ।
ਬਸ ਕੋਈ ਨਹੀਂ, ਦਿਸ ਗਿਆ ਥਣ ਤਾਂ। ਕਿੰਨੇ ਕੁ ਦਿਨ ਰਹਿੰਦੇ ਇਹਦੇ?
ਇਹ M29 ਦੀ ਹੈ ਬਾਈ ਜੀ।
ਅੱਛਾ, ਆਪ M29 ਦੀ ਆਈ।
ਹਾਂਜੀ, ਆਪਾਂ ਆਪਣੇ ਲਿਹਾਜ਼ ਵਾਲਾ ਹੀ ਸੀਗੇ ਸਰਪੰਚ ਜੱਸੀ ਹਰੀਕਿਆਂ ਤੋਂ ਜੀ, ਉਹ ਤੋਂ ਖਰੀਦੀ ਸੀ ਇਹ ਝੋਟੀ।
ਹਾਂਜੀ, ਠੀਕ ਹੈ, ਹਰੀਕਿਆਂ ਤੋਂ।
ਤੇ ਹਾਂ, ਹਰੀਕਿਆਂ ਤੋਂ। ਉਹਦੀ ਮਾਂ ਥੱਲੇ ਸੀ 15-16 ਲੀਟਰ ਦੁੱਧ, ਇਹਨੇ ਪਹਿਲੇ ਸੂਏ 12 ਕਿਲੋ ਦਿੱਤਾ ਜੀ।
ਠੀਕ ਹੈ।
ਇਹ ਨਹੀਂ ਹੁਣ ਮੇਰੇ ਕੋਲ ਇੰਜੈਕਸ਼ਨ ਹੈਗਾ ਜੀ ਪਿਆ, ਪਤਾ ਨਹੀਂ ਯਾਦ ਨਹੀਂ ਕਿਹੜੇ ਤੋਂ ਆਉਂਦੇ ਜਿਹੜੇ।
ਅੱਛਾ, ਹੁਣ ਨਹੀਂ ਪਤਾ ਵੀ ਕਿਹੜੇ ਤੋਂ।
ਹਾਂ, ਹੁਣ ਨਹੀਂ ਪਤਾ ਨਹੀਂ, ਵੈਸੇ ਹੈਗਾ ਇੰਜੈਕਸ਼ਨ ਪਿਆ ਜੀ, ਤੁਹਾਨੂੰ ਦਿਖਾ ਦਿੰਦੇ ਆ। ਚੰਗੇ ਸੀਮਨ ਤੋਂ ਹੀ ਆ ਜੀ।
ਅੱਛਾ, ਸੀਮਨ ਪਿਆ। ਠੀਕ ਹੈ, ਆਪ M29 ਦੀ ਹੈ।
ਹਾਂਜੀ, ਆਪਨੇ
ਠੀਕ ਹੈ, ਮੇਰੇ ਕੋਲ ਉਹ ਲਿਆ ਵੀ ਆਪ ਸੀ ਜਾ ਕੇ, ਹੈ ਨਾ ਕੋਈ?
ਹਾਂ ਆਪ ਹੀ ਲੈ ਕੇ ਆਏ ਸਰਪੰਚ ਨੂੰ ਵੀ ਬਹੁਤ ਸ਼ੌਂਕ ਆ ਜੀ। ਹੁਣ ਤਾਂ ਉਹਨੇ ਸੇਲ ਸੂਲ ਕਰਤੀਆਂ ਸਾਰੇ ਪਸ਼ੂ ਜੀ, ਤੇ ਪਰ ਉਹਦੇ ਕੋਲੇ ਹਾਂ ਚੰਗੇ ਸੀ ਤੇ ਬੱਚੇ ਬਾਹਰ ਜਾ ਵੜੇ ਸਾਰਿਆਂ ਦੇ ਜੀ, ਉਹੀ ਹਾਲ ਆ।
ਠੀਕ ਹੈ, ਠੀਕ ਹੈ, ਜਵਾਕ ਜੁਕ ਬਾਹਰ ਜਾ ਵੜਦੇ ਫਿਰ। ਹਾਂ, ਠੀਕ ਹੈ। ਅੱਛਾ, ਪਹਿਲੇ ਸੂਏ ਕਿੰਨਾ ਕੁ ਦੁੱਧ ਸੀ ਇਹਦਾ?
ਤੇ ਨਹੀਂ ਹਾਂ, ਘਰੇ ਰੱਖਣ ਵਾਲੀ ਹੈ ਜੀ, ਘਰੇ ਰੱਖਣ ਵਾਲੀ ਹੈ ਜੀ।
ਪਹਿਲੇ ਸੂਏ ਕਿੰਨਾ ਦੁੱਧ ਸੀ?
ਪਹਿਲੇ ਸੂਏ 12 ਲੀਟਰ ਦਿੱਤਾ ਸੀ ਆਪਣਾ ਜੀ, ਆਪਣੀ ਸੇਵਾ ਦੇ ਹਿਸਾਬ ਨਾਲ ਹੀ, ਜਿੰਨਾ ਕੁ ਆਪਾਂ ਕੋਈ ਬਾਹਲਾ ਵੇਚਣਾ ਤਾਂ ਹੁੰਦਾ ਨਹੀਂ ਇੰਨਾ ਕੁ ਲਾਲਚ, ਜਿੰਨਾ ਕੁ ਲੋੜ ਉਹਨਾਂ ਕੁ ਪਾ ਲਈਦਾ ਜੀ।
12 ਕੁ ਲੀਟਰ। ਹਾਂ
ਤੇ
ਦੋਸਤੋ, ਬਾਈ ਜੀ ਦਾ ਬੋਲੀ ਬੀਆਂ ਦਾ ਕੰਮ ਆ, ਤੁਸੀਂ ਸਾਹਮਣੇ ਦੇਖ ਸਕਦੇ ਆ। ਖੇਤੀਬਾੜੀ ਵੀ ਚੰਗੀ ਕਰਦੇ ਆ ਤੇ ਨਾਲ ਇਹ ਸੰਧੂ ਸੀਡ ਜਿਹੜਾ ਇਹਨਾਂ ਦਾ ਹੈਗਾ ਕੰਪਨੀ ਦਾ ਨਾਂ SSB।
SSC
ਠੀਕ ਹੈ, SSB ਪੂਰਾ ਨਾਂ ਕੀ ਹੈ ਇਹਦਾ? SSB,
ਐਸਾ seed farm Jammu ਜੀ।
SS seed farm Jamuana. ਠੀਕ ਹੈ। ਤੇ ਪਸ਼ੂ ਘਰੇ ਵੈਸੇ ਖਾਣ ਪੀਣ ਨੂੰ ਰੱਖਦੇ ਆ, ਨਾਰਮਲ ਜੀ ਸੇਵਾ ਕਰਕੇ ਦੁੱਧ ਚੋਂਦੇ ਆ, ਪਰ ਮੱਝ ਚੰਗੀ ਆ ਵੈਸੇ ਇਹ। ਤੇ ਰੇਟ ਇਹਦਾ ਫੋਨ ਤੇ ਕਰੋਗੇ ਕਿ ਦੱਸੋਗੇ?
ਦੱਸ ਦਿੰਦੇ ਆ ਜੀ, ਦੱਸੋ ਕੀ ਹੈ।
ਠੀਕ ਹੈ, ਦੱਸ ਦਿਓ ਕੋਈ।
ਆਪਾਂ 1.75 ਦੀ ਡਿਮਾਂਡ ਕਰਦੇ ਹਾਂ ਜੀ,
ਠੀਕ ਹੈ, ਹੋ ਜੂ ਇਹ 'ਚੋਂ ਛੋਟ ਛਾਟ।
ਬਸ ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ, ਫੋਨ ਨੰਬਰ ਬੋਲ ਦਿਓ।
9859 ਜੀ 01404।
ਠੀਕ ਹੈ। ਤੇ ਇੱਕ ਦੋਸਤੋ ਦੱਸ ਦਈਏ ਤੁਹਾਨੂੰ, ਪਰਲਾ ਸਿੰਗ ਇਹ ਪੋਪਲਾ ਨੇ ਲਵਾ ਲਿਆ ਸੀਗਾ। ਵੈਸੇ ਸਿੰਗ ਬਹੁਤ ਸੋਹਣੇ ਆ ਤੇ ਇੱਥੇ ਆ ਗਲਾਰਨਾ ਗਲੂਰਨਾ ਦੇ ਵਿੱਚ ਡਾ ਕੇ ਇਹਨੇ ਤੋੜ ਲਿਆ। ਥਾਂ ਭੀੜਾ ਥੋੜਾ ਜਿਹਾ ਇੱਧਰ ਬਣਾਇਆ ਹੋਇਆ ਤੇ ਚੰਗੀ ਤਰ੍ਹਾਂ ਦੇਖ ਲਓ। ਸਰੀਰ ਬਹੁਤ ਨਿੱਗਰ ਹੈ, ਸੰਭੀ ਚੰਗੀ ਆ। ਆਹ ਸਿੰਗ ਇਹਨੇ ਤੋੜਿਆ ਇਧਰੋਂ। ਪੋਪਲਾ ਪਿਆ ਇਹਦਾ ਵੈਸੇ?
ਹਾਂ, ਪਪਲਾ ਪਿਆ ਜੀ, ਵੇਖਦੇ ਨੇ ਇਹ ਵਪਾਰੀ ਨੇ ਵੇਖ ਲਿਆ।
ਠੀਕ ਹੈ, ਹਾਂ ਜੇ ਲੈਣਾ ਹੋਵੇ ਤਾਂ ਪੋਪਲਾ ਪਿਆ। ਇਧਰੋਂ ਫੇਰ ਦੇਖ ਲਓ, ਥਣ ਬਹੁਤ ਵਿਰਲਾ ਹੈ ਨਾ, ਸੋਹਣਾ ਥਣ ਬਹੁਤ। ਤੇ ਕਿੰਨੇ ਕੁ ਦਿਨ ਲੈ ਜੂ ਅਜੇ ਇਹ?
ਇਹ 10 ਹਫਤਾ ਤਾਂ ਲਈ ਜਾਓ ਜੀ, ਹਫਤਾ 10 ਦਿਨ ਲੈ ਜਾਓ ਜੀ।
ਹਫ਼ਤਾ ਤਾਂ ਹਾਂ ਲੈ ਜੂਗਾ ਜੇ। ਪੁੜੇ ਪੜੇ ਜਮਾਂ ਨਹੀਂ ਤੋੜੇ। ਇਧਰੋਂ ਦੇਖੋ ਤੁਸੀਂ, ਮਾੜੀ ਜਿਹੀ ਹੱਕੋ ਜਾਏ ਇਹਨੂੰ, ਲਊਗੀ ਟਾਈਮ ਹਜੇ। ਹਾਂ, ਥੋੜੇ ਸਖਤ ਪਏ ਦੋਸਤੋ, ਅਜੇ ਬਿਲਕੁਲ ਵੀ ਨਵਾਨ ਨਹੀਂ ਪਾਈ ਤੇ ਲਊਗੀ ਟਾਈਮ ਹਜੇ। ਠੀਕ ਆ ਦੋਸਤੋ, ਵੀਡੀਓ ਵੇਖਣ ਲਈ ਧੰਨਵਾਦ।